ਜੀ ਡਾਕਟਰ ਸਾਹਿਬ, ਸਾਡੇ ਕੋਲ ਅਗਲਾ ਕਮੈਂਟ ਆਇਆ ਹੈ ਅਮਨ ਧਨੋਆ ਜੀ ਦਾ ਸਾਡੀ ਪਠਾਨਕੋਟ ਹਮਲੇ ਸੰਬੰਧੀ ਵੀਡੀਓ ਤੇ। ਇਹ ਲਿਖਦੇ ਹਨ, ਟਾਈਮਜ਼ ਨਿਊਜ਼ ਟਾਈਮ ਨਾਓ ਤੇ ਬਹਿਸ ਹੋ ਰਹੀ ਸੀ ਪਾਕਿਸਤਾਨ ਤੇ ਭਾਰਤ, ਪਾਕਿਸਤਾਨ ਤਾਂ ਭਾਰਤ ਨੂੰ ਹੀ ਜ਼ਿੰਮੇਵਾਰ ਦੱਸ ਰਿਹਾ ਹੈ ਤੇ ਮੈਨੂੰ ਵੀ ਲੱਗਦਾ ਹੈ ਕਿ ਹੋ ਸਕਦਾ ਹੈ ਭਾਰਤੀ ਏਜੰਸੀਆਂ ਨੇ ਇਹ ਬੰਦੇ ਪਾਕਿਸਤਾਨ ਵਿੱਚ ਹਮਲਾ ਕਰਨ ਲਈ ਟ੍ਰੇਨ ਕੀਤੇ ਹੋਣ ਤੇ ਉਹਨਾਂ ਇਹਨਾਂ ਦੇ ਗਲ ਨੂੰ ਹੱਥ ਪਾ ਲਿਆ ਹੋਵੇ ਤੇ ਇਹਨਾਂ ਨੂੰ ਮਾਰਨ ਤੋਂ ਸਿਵਾਏ ਹੋਰ ਕੁਝ ਨਾ ਸੁੱਝਦਾ ਹੋਵੇ, ਕਿਉਂਕਿ ਜਿਉਂਦੇ ਫੜੇ ਜਾਣ ਤੇ ਭੇਦ ਖੁੱਲ ਸਕਦੇ ਨੇ। ਮੇਰੇ ਬਾਪੂ ਜੀ ਵੀ ਆਰਮੀ ਵਿੱਚ ਰਹੇ ਨੇ ਤੇ ਉਹ ਦੱਸਦੇ ਨੇ ਕਿ ਇਹਨਾਂ ਚੋਂ ਇੱਕ ਨੂੰ ਘੱਟੋ ਘੱਟ ਬੇਹੋਸ਼ ਕਰਕੇ ਜ਼ਰੂਰ ਫੜਿਆ ਜਾ ਸਕਦਾ ਸੀ। ਜੀ ਡਾਕਟਰ ਸਾਹਿਬ।
ਅਮਨ ਧਨੋਆ ਜੀ ਦਾ ਬਹੁਤ ਬਹੁਤ ਸ਼ੁਕਰੀਆ। ਇਹ ਸਾਡੇ ਬਹੁਤ ਸੁਹਿਰਦ ਵੀਰ ਨੇ। ਨਾ ਸਿਰਫ ਇਹ ਹਮੇਸ਼ਾ ਹੀ ਬਹੁਤ ਕ੍ਰੀਏਟਿਵ ਕਮੈਂਟ ਕਰਦੇ ਨੇ, ਇਹਨਾਂ ਨੇ ਪਿੱਛੇ ਕਮੈਂਟ 'ਚ ਕਿਹਾ ਸੀ ਕਿ ਕਿਵੇਂ ਉਹ ਸੱਚੋ ਸੱਚ ਦੀਆਂ ਔਰ T V eighty-four news ਦੀਆਂ ਜਿਹੜੀਆਂ ਵੀਡੀਓਜ਼ ਨੇ, ਉਹਨਾਂ ਨੂੰ ਡਿਫਰੈਂਟ ਤਰੀਕਿਆਂ ਦੇ ਨਾਲ ਪ੍ਰਮੋਟ ਕਰਦੇ ਨੇ ਔਰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਲਈ ਯਤਨਸ਼ੀਲ ਨੇ। ਅਸੀਂ ਉਹਨਾਂ ਦਾ ਸ਼ੁਕਰੀਆ ਅਦਾ ਕਰਦੇ।
ਜੀ।
ਉਹਨਾਂ ਨੇ ਪਠਾਨਕੋਟ ਦੇ ਹਮਲੇ ਨੂੰ ਲੈ ਕੇ ਹੀ, ਕਿਉਂਕਿ ਉਹਨਾਂ ਨੇ ਆਪਣੇ ਪਿਤਾ ਜੀ ਦੀ ਗੱਲ ਕੀਤੀ ਕਿ ਉਹਨਾਂ ਨੇ ਫੌਜ 'ਚ ਰਹੇ ਨੇ ਔਰ ਇਹ ਉਹਨਾਂ ਨੇ ਜਿਹੜਾ ਕਿਹਾ ਕਿ ਵੀ ਇੱਕ ਨੂੰ ਤਾਂ ਫੜਿਆ ਜਾ ਸਕਦਾ ਸੀ ਭਾਵੇਂ ਬੇਹੋਸ਼ ਕਰਕੇ। ਔਰ ਇਹ ਬਿਲਕੁਲ ਇਹ ਗੱਲ ਜਦੋਂ ਵੀ ਕਿਸੇ ਦਹਿਸ਼ਤਗਰਦ ਹਮਲੇ 'ਚ ਆਉਂਦਾ ਹੈ ਕਿ ਜੀ ਇੰਨੇ ਸੀ ਤੇ ਸਾਰੇ ਮਾਰੇ ਗਏ, ਤੇ ਪਹਿਲਾਂ ਹੀ ਜਿਹੜਾ ਮੇਰੇ ਮੇਰੇ ਮਨ ਦੇ ਵਿੱਚ ਸ਼ੰਕਾ ਖੜੀ ਹੋ ਜਾਂਦੀ ਹੈ ਕਿ ਇਹਨਾਂ ਨੇ ਈਵਨ ਦਰਬਾਰ ਸਾਹਿਬ ਜੂਨ ਚੁਰਾਸੀ ਜਿਹੜਾ ਫੌਜੀ ਹਮਲਾ ਕੀਤਾ, ਉਹਦੇ 'ਚ ਉਹਨਾਂ ਨੇ ਸੈਂਕੜਿਆਂ ਨਹੀਂ ਹਜ਼ਾਰਾਂ ਮਾਰੇ, ਪਰ ਜ਼ਖਮੀ ਕੋਈ ਨਹੀਂ।
ਜੀ।
ਹੁਣ ਫੌਜੀ ਤਾਂ ਹਰ ਹਸਪਤਾਲ ਜਿਹੜਾ ਸੀ punjab ਦਾ, ਹੈਲੀਕਾਪਟਰ ਇਹਨਾਂ ਦੇ ਢੋਂਦੇ ਰਹੇ ਜ਼ਖਮੀ ਫੌਜੀਆਂ ਨੂੰ। ਜੇ ਇੰਨੀ ਬੰਬਾਰਡਮੈਂਟ ਹੋਈ, ਗੋਲੀਆਂ ਚੱਲੀਆਂ, ਇੰਨੇ ਹਜ਼ਾਰਾਂ ਲੋਕ ਉੱਥੇ ਮੌਜੂਦ ਸੀ, ਇਹ ਕਿਵੇਂ ਹੋ ਸਕਦਾ ਹੈ ਕਿ ਕੋਈ ਜ਼ਖਮੀ ਨਹੀਂ ਹੋਇਆ? ਪਰ ਕਿਉਂਕਿ ਉਹਨਾਂ ਨੇ ਐਲੀਮੀਨੇਟ ਕਰ ਦੇਣੀ ਹੁੰਦੀ ਹੈ ਐਵੀਡੈਂਸ ਕਿ ਵੀ ਜਦੋਂ ਤੁਸੀਂ ਮਾਰ ਹੀ ਦਿੰਦੇ ਹੋ ਸਾਰਿਆਂ ਨੂੰ ਤਾਂ ਪਤਾ ਹੀ ਨਹੀਂ ਹੈ ਵੀ ਹੋਇਆ ਕੀ ਹੈ, ਤਾਂ ਕਿ ਕੱਲ੍ਹ ਨੂੰ ਉਹ ਕੋਈ ਐਸੀ ਘਟਨਾ ਨਾ ਬਿਆਨ ਕਰਦੇ ਜ਼ਖਮੀ ਜਿਹੜਾ ਕਿ ਉਹਨਾਂ ਦੇ ਲਈ ਆਨਸਰ ਕਰਨਾ ਔਖਾ ਹੋ ਜਾਏ।
ਜੀ।
ਸੋ ਅਸੀਂ ਸਮਝਦੇ ਹਾਂ ਵੀ ਇਹ ਵੀ ਸਾਰਾ ਪਾਰਟ, ਔਰ ਇਹਦੇ 'ਚ ਇਹਨਾਂ ਨੇ ਤਾਂ ਇੱਕ ਐਂਗਲ ਦਿੱਤਾ ਹੈ ਕਿ ਕਈ ਵਾਰ ਟ੍ਰੇਨਡ ਭਾਵੇਂ ਕੋਈ ਇਹਨਾਂ ਨੇ ਖੁਦ ਹੀ ਉੱਥੇ ਕੀਤੇ ਹੋਣ, ਉਹਨਾਂ ਦੇ ਖਿਲਾਫ ਹੀ ਉਹਨਾਂ ਦੇ ਮਨ 'ਚ ਕੁਛ ਆਇਆ ਜਾਂ ਕੁਛ ਉਹਨਾਂ ਨੂੰ ਹੋਇਆ, ਉਹ ਇਹਨਾਂ ਦੇ ਖਿਲਾਫ ਭੁਗਤ ਗਏ। ਔਰ ਇਹਦੀ ਸਭ ਤੋਂ ਵਧੀਆ ਉਦਾਹਰਣ ਹੈ ਕਿ ਜਿਹੜੇ ਸ੍ਰੀਲੰਕਾ ਦੀ ਲਿਟੇ ਲਿਬਰੇਸ਼ਨ ਟਾਈਗਰਸ ਆਫ ਤਾਲਮੇਲ ਹੈ ਤਾਮਿਲ ਏਲਮ, ਉਹ ਟ੍ਰੇਨਡ ਭਾਰਤ ਦੀ ਖੁਫੀਆ ਏਜੰਸੀ ਰਾ ਨੇ ਕੀਤੀ ਸੀ।
ਜੀ।
ਪ੍ਰਭਾਕਰਨ ਜਿਹੜਾ ਲਿਟੇ ਦਾ ਮੁਖੀ ਬਣਿਆ, ਇਹਨਾਂ ਦਾ ਹੀ ਬੰਦਾ ਸੀ, ਰਾ ਲਈ ਕੰਮ ਕਰਦਾ ਸੀ।
ਪਰ ਜਦੋਂ ਹੀ ਉਹਨਾਂ ਨੂੰ ਲੱਗਿਆ ਕਿ ਵੀ ਰਾਜੀਵ ਗਾਂਧੀ ਨੇ ਤਾਂ ਜਿਹੜਾ ਉਹਨਾਂ ਦੇ ਨਾਲ ਸਮਝੌਤਾ ਕਰਕੇ ਸਾਨੂੰ ਡਿਚ ਡਾਊਨ ਕਰ ਦਿੱਤਾ, ਉਹਨਾਂ ਨੇ ਕਿਹਾ ਜੀ ਕੋਈ ਗੱਲ ਨਹੀਂ, ਅਸੀਂ ਵੀ ਜਾ ਕੇ ਇਸ ਸਮਝੌਤੇ ਤੇ ਦਸਤਖਤ ਕਰਦੇ ਹਾਂ, ਅਸੀਂ ਸਰੈਂਡਰ ਕਰ ਦਿੰਦੇ ਹਾਂ, ਅਸੀਂ ਆਪਣੇ ਹਥਿਆਰ ਜਿਹੜੇ ਨੇ ਉਹ ਰੱਖ ਦਿੰਦੇ।
ਜੀ।
ਜਾ ਕੇ ਉਹਨੇ ਕਿਹਾ ਜੀ ਹੁਣ ਅਸੀਂ ਇਹਨਾਂ ਦੇ ਨਾਲ ਲੜਨਾ। ਨਤੀਜੇ ਦੇ ਤੌਰ ਤੇ ਅਲਟੀਮੇਟਲੀ ਈਵਨ ਰਾਜੀਵ ਗਾਂਧੀ ਦਾ ਜਿਹੜਾ ਐਂਡ ਹੈ ਉਹ ਇੱਕ ਤਾਮਿਲ ਬੀਬੀ ਧੇਨੂ ਨੇ ਕੀਤਾ। ਸੋ ਇੱਕ ਫੈਕਟਰ ਜਦੋਂ ਪਾਕਿਸਤਾਨ ਦੇ ਸਿਰ ਤੇ ਦੋਸ਼ ਦਿੱਤਾ ਜਾਂਦਾ ਹੈ, ਮੈਂ ਸਮਝਦਾ ਵੀ ਇੱਕ ਪਾਰਟ ਜਿਹੜਾ ਕਿਸੇ ਨੇ ਵੀ ਨਹੀਂ ਕਿਹਾ, ਸ਼ਾਇਦ ਮੈਂ ਵੀ ਆਪਣੇ ਐਨਾਲਿਸਿਸ 'ਚ ਨਹੀਂ ਸੀ ਕਿਹਾ, ਇਹ ਵੀ ਦੇਖਣ ਵਾਲੀ ਗੱਲ ਹੈ ਵੀ ਅਸੀਂ ਪਾਕਿਸਤਾਨ india ਫਾਈਟ ਤਾਂ ਇਹਨੂੰ ਬਣਾ ਦਿੰਨੇ, ਭਾਵੇਂ ਉਹ ਦਹਿਸ਼ਤਗਰਦੀ ਦੀ ਹੋਏ ਜਾਂ ਬਾਰਡਰ ਤੇ ਹੋਏ, ਅਫਗਾਨਿਸਤਾਨ ਜਾਂ ਅਫਗਾਨ ਗੁਰਿੱਲਿਆਂ ਨੂੰ ਅਸੀਂ ਕਿਵੇਂ ਪਾਸੇ ਰੱਖ ਰਹੇ ਹਾਂ ਸਾਰੀ ਇਹ ਸਾਰੇ ਚੋਂ। ਹੁਣ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਭਾਰਤ ਦੀ ਜਿਹੜੀ ਇੰਟਰਫੀਅਰੈਂਸ ਹੈ ਅਫਗਾਨਿਸਤਾਨ, ਜੇ ਹੁਣ ਭਾਰਤ ਦਾ ਕੋਈ ਮਾਮਾ ਤਾਂ ਨਹੀਂ ਲੱਗਦਾ ਅਫਗਾਨਿਸਤਾਨ ਕਿ ਨੱਬੇ ਮਿਲੀਅਨ ਡਾਲਰ ਖਰਚ ਕੇ ਮੋਦੀ ਦੋ ਹਫ਼ਤੇ ਪਹਿਲਾਂ ਉਹਨਾਂ ਦੀ ਪਾਰਲੀਮੈਂਟ ਦੀ ਬਿਲਡਿੰਗ ਦਾ ਉਦਘਾਟਨ ਕਰਕੇ ਆਇਆ ਹੈ, ਔਰ ਕੱਲ੍ਹ ਜਿਵੇਂ ਉਹਨਾਂ ਦੇ ਤਿੰਨੋਂ ਚਾਰੋਂ ਜਿਹੜੇ ਕੀ ਮਜ਼ਾਰੇ ਸ਼ਰੀਫ ਹੈ, ਜ਼ਾਹਿਦਾਨ ਹੈ, ਇਹਨਾਂ ਥਾਵਾਂ ਦੇ ਉੱਤੇ ਭਾਰਤ ਨੇ ਐਮਬੈਸੀਆਂ ਖੋਲ੍ਹੀਆਂ, ਕੌਂਸਲੇਟ ਖੋਲ੍ਹੇ ਨੇ ਜਿੱਥੇ ਕਿ ਕੋਈ ਲੋੜ ਨਹੀਂ। ਹੁਣ ਭਾਰਤ ਜਿਹੜਾ, ਔਰ ਹਾਲਾਂ ਭਾਰਤ ਦੀ ਸਰਹੱਦ ਵੀ ਅਫਗਾਨਿਸਤਾਨ ਨਾਲ ਨਹੀਂ ਲੱਗਦੀ, ਜੇ ਪਾਕਿਸਤਾਨ ਦਾ ਇੰਟਰਸਟ ਹੈ ਅਫਗਾਨਿਸਤਾਨ 'ਚ ਤੇ ਇਸ ਲਈ ਕਿ ਪਾਕਿਸਤਾਨ ਦੀ ਸ਼ਾਇਦ ਬਹੁਤ ਸਾਰੀ ਜਿਹੜੀ ਹੈ ਦੋ ਹਜ਼ਾਰ ਕਿਲੋਮੀਟਰ ਤੋਂ ਜ਼ਿਆਦਾ ਸਰਹੱਦ ਲੱਗਦੀ ਹੈ।
ਜੀ।
ਪਾਕਿਸਤਾਨ ਦਾ ਇੱਕ ਸੂਬਾ ਹੈ ਖੈਬਰ ਪਖਤੂਨਵਾ, ਜਿਹੜਾ ਅਫਗਾਨ ਮੈਜੋਰਿਟੀ ਹੈ ਜਾਂ ਪਠਾਨ ਮੈਜੋਰਿਟੀ ਹੈ, ਸੋ ਉਹਦਾ ਇੰਟਰਸਟ ਹੋਣਾ ਜਾਂ ਉਸਦਾ ਇਹ ਹੋਣਾ ਕਿ ਅਫਗਾਨਿਸਤਾਨ 'ਚ ਕਿਸ ਕਿਸਮ ਦੀ ਸਰਕਾਰ ਬਣੇ ਤਾਂ ਕਿ ਉਹਦਾ ਬਾਰਡਰ ਵੀ ਸੇਫ ਰਹੇ, ਔਰ ਇਹ ਉਹਨਾਂ ਦਾ ਇੰਟਰਸਟ ਹੈ। ਪਰ ਭਾਰਤ ਦਾ ਤਾਂ ਬਾਰਡਰ ਵੀ ਨਹੀਂ ਲੱਗਦਾ ਹੈ ਅਫਗਾਨਿਸਤਾਨ ਨਾਲ। ਪਰ ਜਿਸ ਕਿਸਮ ਦੀ ਦਖਲਅੰਦਾਜ਼ੀ ਭਾਰਤ ਦੀ ਹੈ ਅਫਗਾਨ, ਜੇ ਅਫਗਾਨ ਗੁਰਿੱਲੇ ਜਾਂ ਅਫਗਾਨ ਪਾਕਿਸਤਾਨ ਦੀ ਦਖਲਅੰਦਾਜ਼ੀ ਬਰਦਾਸ਼ਤ ਨਹੀਂ ਕਰਦੇ ਕਿ ਅਫਗਾਨਿਸਤਾਨ 'ਚ ਦਖਲਅੰਦਾਜ਼ੀ ਹੋਏ, ਸੰਭਵ ਹੈ ਕਿ ਇਸ ਕਿਸਮ ਦੀ ਕਾਰਵਾਈ 'ਚ ਪਾਕਿਸਤਾਨ ਜਾਂ ਪਾਕਿਸਤਾਨ ਵਿਚਲੇ ਜਿਹੜੇ ਨਾਨ ਸਟੇਟ ਐਕਟਰ ਨੇ ਉਹਨਾਂ ਦਾ ਵੀ ਰੋਲ ਨਾ ਹੋਏ, ਕੰਮ ਹੀ ਅਫਗਾਨ ਗੁਰਿੱਲਿਆਂ ਦਾ ਵੀ ਹੋ ਸਕਦਾ, ਜਿਨ੍ਹਾਂ ਨੂੰ ਇਹ ਲੱਗਦਾ ਕਿ ਵੀ ਭਾਰਤ ਖਾਮਖਾ ਜਾ ਕੇ, ਕਿਉਂਕਿ ਜਿਵੇਂ ਮੈਂ ਪਹਿਲਾਂ ਵੀ ਕਿਹਾ ਸੀ ਕਿ ਇੱਕੋ ਵੇਲੇ ਇੱਧਰ ਅਟੈਕ ਹੋਣਾ ਤੇ ਉੱਥੇ ਮਜ਼ਾਰੇ ਸ਼ਰੀਫ ਦੇ ਇੰਡੀਅਨ ਕੌਂਸਲੇਟ ਦੇ ਉੱਤੇ ਫੁੱਲ ਸਕੇਲ ਅਟੈਕ ਹੋਣਾ, ਸੋ ਇਹਦੇ 'ਚ ਇਸ ਗੱਲ ਦੀ ਵੀ ਪੋਸਿਬਿਲਿਟੀ ਹੋ ਸਕਦੀ ਹੈ ਕਿ ਇਹ ਜਿਵੇਂ ਇਹਨਾਂ ਨੇ ਕਿਹਾ ਅਮਨ ਧਨੋਆ ਜੀ ਨੇ ਕਿ ਇਹਨਾਂ ਦੇ ਹੀ ਟ੍ਰੇਨਡ ਕੀਤੇ, ਕਿਉਂਕਿ ਹੁਣ ਕੁਝ ਜਿਹੜੇ ਅਫਗਾਨ ਇਹਨਾਂ ਕੌਂਸਲੇਟਾਂ 'ਚ ਰੱਖੇ ਹੋਏ ਨੇ ਇਹਨਾਂ ਨੇ ਟ੍ਰੇਨਡ ਕਰਕੇ ਪਾਕਿਸਤਾਨ ਦੇ ਖਿਲਾਫ ਭੁਗਤਾਨ ਲਏ ਨੇ, ਜਾਂ ਫਾਟਾ ਦੇ ਵਿੱਚ ਦਖਲਅੰਦਾਜ਼ੀ ਕਰਦੇ ਨੇ, ਜਾਂ ਕਰਾਚੀ ਦੇ ਵਿੱਚ ਐਮ ਕਿਊ ਐਮ ਦੇ ਦੇ ਖਿਲਾਫ ਭੁਗਤਦੇ ਨੇ।
ਜੀ।
ਸੋ ਕਿਸੇ ਵੀ ਚੀਜ਼ ਨੂੰ ਰੂਲ ਆਊਟ ਨਹੀਂ ਕੀਤਾ ਜਾ ਸਕਦਾ। ਹਾਲਾਂਕਿ ਭਾਰਤ ਨੇ ਤਾਂ ਜਿਵੇਂ ਉਹਨਾਂ ਦੇ ਮੀਡੀਆ ਨੇ ਵੀ ਦਬਾ ਦਬ ਕਹਿ ਦਿੱਤਾ ਜੀ ਬਹਾਵਲਪੁਰ ਤੋਂ ਆਈ ਕਾਲ ਫੜੀ ਗਈ, ਉਹਨਾਂ ਨੇ ਅਸਲਾਮ ਅਲੈਕਮ ਕਿਹਾ, ਫਿਰ ਉੱਥੋਂ ਆਇਆ। ਹੁਣ ਇਹਨਾਂ ਦੀ ਇੱਕ ਸੈਕਟਰੀ ਲੈਵਲ ਗੱਲਬਾਤ ਹੋਣੀ ਹੈ ਪਾਕਿਸਤਾਨ india ਦੀ ਅੱਠ ਦਿਨ ਬਾਅਦ, ਹੁਣ ਉਹਦੇ ਤੇ ਵੀ ਸਵਾਲੀਆ ਨਿਸ਼ਾਨ ਲੱਗੇ ਤੇ india ਨੇ ਕਿਹਾ ਕਿ ਜੀ ਇਹ ਜਿਹੜਾ ਤੁਸੀਂ ਆਪਣੇ ਜੈਸ਼ੇ ਮੁਹੰਮਦ ਔਰ ਉਹਨਾਂ ਦਾ ਜਿਹੜਾ ਵੀ ਲੀਡਰ ਹੈ, ਉਸ ਦੇ ਖਿਲਾਫ ਕਾਰਵਾਈ ਕਰੇ ਪਾਕਿਸਤਾਨ ਅਗਲੇ ਦਿਨਾਂ 'ਚ। ਸੋ ਜ਼ਾਹਰ ਹੈ, ਮੈਨੂੰ ਲੱਗਦਾ ਵੀ ਇਹਨਾਂ ਨੇ ਉਹ ਗੱਲਬਾਤ ਅੰਕਲ ਸੈਮ ਦੇ ਕਹਿਣ ਤੇ ਜਾਂ ਸੋਸ਼ਲ ਡਿਪਲੋਮੇਸੀ ਜਾਂ ਜਿਹੜਾ ਇੱਕ ਹੋਰ ਮਿਸਟਰ ਜਿੰਦਲ ਵੱਡਾ ਕਾਰਖਾਨੇਦਾਰ, ਦੋਨਾਂ ਨੂੰ ਹੀ ਸੂਟ ਕਰਦਾ ਸੀ, ਨਵਾਜ਼ ਸ਼ਰੀਫ ਨੂੰ ਵੀ, ਮੋਦੀ ਨੂੰ ਵੀ, ਉਹਨਾਂ ਦੇ ਕਹਿਣ ਤੇ ਹੋ ਗਈ।
ਜੀ,
ਹੁਣ ਇਹ ਵੀ ਬਹਾਨਾ ਲੱਭਦੇ ਨੇ ਕਿ ਵੀ ਇਹਨੂੰ ਇਹ ਤੋਂ ਭੱਜੀਏ ਕਿਵੇਂ, ਤੇ ਫਿਰ ਇਹਨਾਂ ਨੇ ਹੁਣ ਕਹਿ ਦਿੱਤਾ ਕਿ ਜੀ ਕਾਰਵਾਈ ਕਰੋ ਉਹਦੇ ਖਿਲਾਫ ਜੈਸ਼ ਮੁਹੰਮਦ ਦੇ, ਔਰ ਜਿਹੜਾ ਵੀ ਬੰਦਾ ਉਹਦਾ ਪਤਾ ਨਹੀਂ ਕੀ ਨਾਂ ਹੈ, ਮਜ਼ੂਰ ਕਿ ਕੀ ਮਜ਼ਹਰ ਕਿ ਕੌਣ ਹੈ। ਔਰ ਫਿਰ ਇਹ ਕਹਿਣਗੇ ਜੀ ਦੇਖੋ, ਅਸੀਂ ਤਾਂ ਪਾਕਿਸਤਾਨ ਨੂੰ ਐਵੀਡੈਂਸ ਦਿੱਤੇ ਸੀ, ਸਬੂਤ ਦਿੱਤੇ ਸੀ, ਇਸ ਲਈ ਉਹਨਾਂ ਨੇ ਕਾਰਵਾਈ ਨਹੀਂ ਕੀਤੀ, ਸੋ ਹਾਲਾਤ ਸਾਜ਼ਗਾਰ ਨਹੀਂ ਨੇ ਤੇ ਅਸੀਂ ਜਿਹੜੀ ਹੈ ਇਹ ਗੱਲਬਾਤ ਨੂੰ ਰੱਦ ਕਰਦੇ ਹਾਂ ਜਾਂ ਉਹਨੂੰ ਪੋਸਟਪੋਨ ਕਰਦੇ ਹਾਂ।
ਜੀ।
ਸੋ ਉਹਦੇ 'ਚ ਠੀਕ ਕਿਹਾ ਸੈਯਦ ਅਲੀ ਸ਼ਾਹ ਗਿਲਾਨੀ ਨੇ, ਉਹਨੇ ਕਿਹਾ ਜੀ ਪਿਛਲੇ ਸਤਾਹਠ ਸਾਲ, ਛਿਆਹਠ ਸਾਲ ਡੇਢ ਸੌ ਵਾਰ ਭਾਰਤ ਤੇ ਪਾਕਿਸਤਾਨ ਨੇ ਗੱਲਬਾਤ ਕੀਤੀ ਹੈ ਕਸ਼ਮੀਰ ਮੁੱਦੇ ਤੇ, ਤੇ ਜੇ ਡੇਢ ਸੌ ਵਾਰ ਗੱਲਬਾਤ ਚੋਂ ਕੁਝ ਨਹੀਂ ਨਿਕਲਿਆ ਤਾਂ ਹੁਣ ਵੀ ਕੁਝ ਨਹੀਂ ਨਿਕਲਣਾ। ਮਤਲਬ ਇਹ ਹੈ ਕਿ ਇਹਨਾਂ ਦੀ ਗੱਲਬਾਤ ਦਾ ਮਤਲਬ ਇਹੀ ਹੈ ਕਿ ਅਸੀਂ ਗੱਲ ਕਰਦੇ ਰਹੇ ਹਾਂ, ਅਸੀਂ ਗੱਲ ਕਰ ਰਹੇ ਹਾਂ, ਅਸੀਂ ਗੱਲ ਕਰਦੇ ਰਹਾਂਗੇ।
ਜੀ ਜੀ ਤੇ ਕਰਦੇ ਰਹਾਂਗੇ।
ਨਾ ਅਸੀਂ ਕੁਝ ਪਹਿਲਾਂ ਕੱਢਿਆ, ਨਾ ਹੁਣ ਕੱਢਣਾ, ਨਾ ਕੱਲ੍ਹ ਨੂੰ ਕੱਢਣਾ, ਕਿਉਂਕਿ ਅਸੀਂ ਬੇਈਮਾਨ ਹੈ, ਸਾਡੀ ਨੀਅਤ ਸਾਫ਼ ਨਹੀਂ ਹੈ, ਅਸੀਂ ਉਹਦਾ ਹੱਲ ਕਰਨਾ ਨਹੀਂ ਚਾਹੁੰਦੇ। ਸੋ ਇਹਨਾਂ ਦਾ, ਅਮਨ ਧਨੋਆ ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਸਾਨੂੰ ਲਿਖਿਆ।
ਜੀ ਡਾਕਟਰ ਸਾਹਿਬ, ਇੱਥੇ ਲਾਉਂਦੇ ਹਾਂ ਬ੍ਰੇਕ। ਵਿਊਅਰਸ, ਤੁਸੀਂ ਸਾਡੇ ਨਾਲ ਇਸ ਤਰ੍ਹਾਂ ਬਣੇ ਰਹੋ, ਮਿਲਦੇ ਹਾਂ ਆਫਟਰ this short.